ਓਏ
ਹੈਲੋ, ਓ ਹੈਲੋ, ਓ ਆ ਤਾਂ ਗਿਆ ਓਏ, ਇਹ ਤਾਂ ਗਿਆ, ਵੀਡੀਓ ਬਣਾ।
ਆ ਵੇਖੋ ਬਾਈ, ਆ ਵੇਖੋ ਵੀਡੀਓ ਇੱਧਰ ਵੇਖ, ਇਹ ਬੰਦੇ ਪਏ ਆ, ਡਿੱਗੇ ਪਏ ਆ, ਇਹ ਟੀਕਾ ਲਾਈ ਪਏ ਆ ਮਤਲਬ।
ਹੈਲੋ ਓ ਬਾਈ, ਹੈਲੋ ਹੈਲੋ ਹੈਲੋ, ਕਿੱਥੋਂ ਆ ਬਾਈ?
ਬਾਈ ਵੇਖੀ ਮਾੜਾ ਜਿਹਾ ਯਾਰ, ਭੈਣ ਕਿਹਦੇ ਮੁੰਡੇ ਆ ਇਹ ਯਾਰ?
ਹੈਲੋ, ਕਿਵੇਂ? ਉੱਠ।
ਵੇਖੀ ਯਾਰ, ਆ ਵੇਖ ਜਮਾ ਸ਼ਰੇਆਮ ਹੀ ਆ।
ਹੈਲੋ, ਉੱਠ ਉੱਠ ਉੱਠ।
ਆ ਕੀ ਯਾਰ ਵੀਡੀਓ ਯਾਰ ਬਾਈ, ਕਿਹਦੇ ਆਏ ਤੁਸੀਂ ਓਏ?
ਆ ਤਾਂ ਗਿਆ ਓਏ, ਆ ਤਾਂ ਗਿਆ ਬਾਈ, ਉੱਠ।
ਪੁਲਿਸ ਓਏ ਹੈ ਇਹ ਉਹ ਵੀ ਬਣਾਈ ਜਾਂਦਾ ਬਾਈ, ਵੇਖੀ ਕਿਸੇ
ਵੀਡੀਓ ਬਣਾ, ਵੀਡੀਓ ਵੀਡੀਓ ਇੱਧਰ ਖੜੋ। ਆ ਕਿਤੇ ਨਾਲ ਦਾ ਹੈ ਓਏ,
ਉੱਠ
ਓਏ
ਆ ਠਾ ਇਹਨੂੰ, ਠਾ।
ਦੀਪੂ, ਉੱਠ
ਉਹ ਕੀ ਆ ਓਏ?
ਨਹੀਂ ਨਹੀਂ,
ਦੀਪੂ,
ਹਾਂ ਬਾਈ, ਜਾਣਦਾ ਬਾਈ ਤੂੰ ਯਾਰ?
ਨਾ।
ਜਾਣਦੇ ਮੈਂ
ਤੇਰਾ ਕਿਹੜਾ ਪਿੰਡ ਆ ਬਾਈ?
ਹੈ ਤਾਂ ਲੋਕਲ ਹੀ ਭਰਾਵਾ,
ਹੈ
ਦੀਪੂ ਉੱਠ, ਦੀਪੂ ਓਏ,
ਹੈ ਤਾਂ ਲੋਕਲ ਹੀ।
ਉਹ ਖੜ ਜਾ ਇੱਕ ਮਿੰਟ, ਖੜ ਜਾ ਰਾਜੂ, ਇਹਨੇ ਵੀਡੀਓ ਵੀਡੀਓ ਰੱਖੀ, ਵੀਡੀਓ ਖੜ ਜਾ, ਖੜ ਜਾ ਇੱਕ ਮਿੰਟ ਯਾਰ।
ਆ ਵੇਖ, ਮੈਂ ਕੈਮਰਾ ਬਣਾ, ਮੈਂ ਵੀਡੀਓ ਬਣਾਈ ਜਾਂਦਾ, ਤੂੰ ਠਾ ਕੇ ਵੇਖ ਕਿੱਥੋਂ ਦਾ ਓਏ।
ਆ ਆ ਵੇਖ ਲੈ ਬਾਈ, ਆ ਇਹਦੇ ਵੀਡੀਓ ਕਰੀ ਰਾਜੂ ਨੇੜੇ।
ਆ ਲੈ ਲੈ ਲੈ,
ਆ ਟੀਕਾ ਲੱਗਿਆ ਬਾਈ, ਆ ਦੇਖ ਲੈ ਬਾਈ, ਟੀਕਾ ਲੱਗਿਆ। ਖੜ ਇੱਕ ਮਿੰਟ ਯਾਰ ਭਰਾਵਾ, ਡਿੱਗੀ ਜਾਂਦਾ ਕਿੱਥੋਂ।
ਆ ਵੇਖ ਲੋ ਬਾਈ, ਟੀਕਾ ਲੱਗਿਆ।
ਟੀਕਾ ਲੱਗਿਆ ਬਾਈ, ਆ ਦੇਖ ਲੈ।
ਆ ਵੇਖ ਲੋ ਸ਼ਰੇਆਮ ਹੀ ਲੋਕ ਯਾਰ ਯਾਰ ਚਿਰ ਆ ਫੇਰ ਡਿੱਗ ਪਿਆ, ਲੈ ਆ ਫੇਰ ਡਿੱਗ ਹੈ।
ਉਹ ਖਾ, ਆ ਵੇਖ, ਆ ਡਿੱਗ ਪਿਆ। ਆ ਤਾਂ ਹੈ ਨਹੀਂ ਗਿਆ ਬਾਈ, ਇਧਰ ਵੀਡੀਓ ਕਰ। ਆ ਤਾਂ ਹੈ ਨਹੀਂ ਗਿਆ ਬਾਈ। ਫੋਨ ਲਾ ਦੇ ਇੱਕ ਮਿੰਟ ਬਾਈ, ਪੁੱਛ ਲਓ, ਫੋਨ ਲਾ ਦੇ। ਆ ਲੈ, ਆ ਤਾਂ ਮੇਰੇ ਲਈ ਫੋਨ, ਉਹਨੂੰ ਫੋਨ ਲਾ ਦੇ, ਆ ਲੈ ਫੋਨ ਲਾ ਦੇ।
ਇਹ ਤੁਲਾ, ਇਹ ਤੁਲਾ ਬਾਈ ਯਾਰ ਤੂੰ
ਨਹੀਂ ਕਹਿਣਾ, ਖੜ ਜਾ। ਹਾਂਜੀ, ਆ ਜੀ, ਆ ਵੀਡੀਓ ਚੱਲੀ ਜਾਂਦੀ ਨੇ। ਆ ਜੀ ਆਪਣੇ ਨਾ ਜੀ ਇੱਥੇ ਦਾਣਾ ਮੰਡੀ ਦੇ ਵਿੱਚ ਦੋ ਨੌਜਵਾਨ ਆ, ਇੱਕ ਤਾਂ ਹੈਗਾ ਜੀ ਸੁਰਤ 'ਚ ਹੈ, ਇੱਕ ਤਾਂ ਖਤਮ ਹੀ ਹੈ ਜੀ, ਟੀਕੇ ਹੀ ਹੈ ਜੀ, ਟੀਕੇ ਲੱਗੇ ਆ। ਹਾਂਜੀ ਹਾਂ, ਵੀਡੀਓ ਰੱਖੀ ਬਈ।
ਹਾਂ
ਆ ਜਾ ਕਰ ਇੱਧਰ, ਆ ਜਾ ਬਈ, ਉੱਠ ਖੜ ਬਈ, ਉੱਠ ਯਾਰ, ਤੂੰ ਤਾਂ ਸੁਰਤ 'ਚ, ਇਹਨੂੰ ਉਠਾ ਬਈ, ਆ ਦੇ ਨੂੰ ਨਾਲ ਦੇ ਨੂੰ ਉਠਾ ਇਹਨੂੰ, ਆ ਦੇ ਨੂੰ, ਆ ਦੇ ਘਰੇ ਘਰੇ ਫੋਨ ਕਰੋ।
ਖੜੇ ਯਾਰ,
ਤੁਹਾਡੇ ਘਰ ਦੇ ਨੰਬਰ ਨੰਬਰ ਕਿਹੜੇ ਆ? ਘਰ ਦੇ ਦਾ ਫੋਨ ਹੈਗਾ? ਨੰਬਰ ਨੰਬਰ ਹੈਗਾ?
ਉਹ ਘਰਦਿਆਂ ਦਾ ਨੰਬਰ ਹੈਗਾ ਤੈਨੂੰ? ਤੈਨੂੰ ਨੰਬਰ ਪੁੱਛੀ ਜਾਂਦੇ, ਘਰਦਿਆਂ ਦਾ ਹੈਗਾ?
ਸੁਰਤ ਜੀ ਹੈ ਨਹੀਂ ਯਾਰ ਇਹ, ਯਾਰ ਕਿੱਥ ਕੀ ਆ ਬਾਈ?
ਇਹ
ਆਹ ਵੇਖ ਲਓ ਹੁਣ ਬਾਈ, ਹੁਣ ਮੇਰੀ ਇੱਕ ਮਿੰਟ ਗੱਲ ਸੁਣ ਲਓ।
ਆ ਆ ਵੇਖ ਲਓ ਲੋਕੀ ਤੁਸੀਂ। ਹਾਂ ਆ ਯਾਰ ਤੂੰ ਲਾਈਵ ਚੱਲੀ, ਲਾਈਵ ਚੱਲੀ, ਲਾਈਵ
ਖੜ ਜਾ ਬਾਈ, ਵੀਡੀਓ ਇੱਕ ਮਿੰਟ ਖੜ ਜਾ, ਲਾਈਵ ਚੱਲੀ ਜਾਂਦਾ ਨਾ
ਦੀਪੂ ਓਏ।
ਚੱਲੀ ਜਾਂਦਾ।
ਬਾਈ, ਇੱਕ ਮਿੰਟ ਗੱਲ ਸੁਣੋ ਮੇਰੀ।
ਹਾਂ ਹਾਂ,
ਆਹ ਦੋ ਨੌਜਵਾਨ ਸਾਡੇ ਮਿਲੇ ਆ ਇੱਥੇ ਪਏ ਦਾਣਾ ਮੰਡੀ 'ਚ, ਸੈਰ ਕਰਦੇ ਹੋਏ ਸੀ, ਮੈਂ ਤੇ ਮੇਰਾ ਨਾਲ ਸੀ ਯਾਰ ਬੇਲੀ, ਅਸੀਂ ਤੁਰਨ ਫਿਰਨ ਆਉਣੇ ਆ। ਇੱਕ ਦੇ ਤਾਂ ਟੀਕਾ ਲੱਗਿਆ ਦਿਖਾਇਆ ਹੀ ਆ ਬਾਈ, ਨੇੜੇ ਕਰਕੇ ਦਿਖਾ ਦੀ। ਆਹ ਟੀਕਾ ਲੱਗਿਆ ਵਾ ਹੈ, ਇਹਦੇ ਵਿੱਚ ਤਾਂ ਹੈ ਨਹੀਂ ਗਾ ਕੁਛ, ਇਹਨੂੰ ਸੁਰਤ ਹੈ ਨਹੀਂ ਗੀ। ਆ ਜਿਹੜਾ ਪਿਆ ਗਾ, ਕਹਿੰਦੇ ਯੁੱਧ ਨਸ਼ਾ ਵਿਰੁੱਧ ਆ, ਤੇ ਬਈ ਜੇ ਯੁੱਧ ਨਸ਼ਾ ਵਿਰੁੱਧ ਜੇ ਫੜ ਲਏ, ਕਹਿੰਦੇ ਅਸੀਂ ਇੰਨੇ ਤਸਕਰ ਫੜ ਲਏ, ਨਸ਼ਾ ਵੇਚਣ ਵਾਲੇ ਫੜ ਲਏ, ਤੇ ਇਹਨਾਂ ਨੂੰ ਨਸ਼ਾ ਕਿੱਥੋਂ ਮਿਲੀ, ਕਿੱਥੋਂ ਜਾਂਦਾ ਇੰਨਾ ਨਸ਼ਾ, ਕਿੱਥੋਂ ਆਉਂਦਾ ਗਾ ਨਸ਼ਾ ਬਾਈ?
ਉਹ ਬਾਈ ਵੀ ਜਾਂਦੇ, ਉਹਨਾਂ ਨੂੰ ਪੁੱਛ ਲਈਏ ਯਾਰ ਕੰਮ। ਉਹ ਵੇਖੀ, ਉਹ ਕੋਲ ਦੀ ਲੰਘ ਯਾਰ ਲੋਕ।
ਖਾ ਹਾਂ
ਇੱਕ ਮੇਰੀ ਇੱਧਰ ਗੱਲ ਦੇਖ, ਉਹ ਕੋਲ ਦੀ ਵੇਖ ਕੇ ਲੰਘ ਗਏ, ਐ ਨਹੀਂ ਵੀ ਖੜ ਜੀਏ, ਰੁਕਦਾ ਨਹੀਂ ਭਰਾਵਾ।
ਹਾਂ ਬਾਈ, ਖੜਦਾ ਕੋਈ ਨਹੀਂ ਇੱਥੇ। ਤੈਨੂੰ ਮੈਂ ਤੈਨੂੰ ਦੱਸਦਾ ਕਿਉਂ ਨਹੀਂ ਖੜਦੇ ਇੱਥੇ ਕੋਲੇ।
ਅਸੀਂ ਵੀ ਆ।
ਅਗਲਾ ਕਹਿੰਦਾ ਆਪਾਂ ਤਾਂ ਕੋਲੇ ਖੜ ਗਏ ਆ, ਅਗਲਾ ਕਹਿੰਦਾ ਵੀ ਕੀ ਲੈਣਾ ਹੈਗਾ, ਗਲ ਪੈਣਗੇ, ਕਿਉਂਕਿ ਬਈ ਜਿਹੜਾ ਕੋਈ ਚੱਕ ਕੇ ਲੈ ਜਾਂਦਾ ਨਾ, ਘਰ ਦੇ ਉਹਦੇ ਨੂੰ ਕਹਿੰਦੇ ਵੀ ਉਹਨੇ ਲਵਾਇਆ ਹੋਊਗਾ। ਤੇ ਹੁਣ ਬਈ ਤੂੰ ਐਂ ਦੱਸ, ਆ ਵੀਡੀਓ ਚ ਸਵਾਲ ਆ ਇਹ, ਜੇ ਨਸ਼ੇ ਵਾਲੇ ਫੜ ਲਏ ਆ ਤੇ ਇਹਨਾਂ ਨੂੰ ਕਿੱਥੋਂ ਮਿਲਦਾ?
ਹਾਂ ਹਾਂ,
ਸਾਡੇ ਪੰਜਾਬ ਦੀ ਨੌਜਵਾਨੀ ਆ ਨਿੱਕੀਆਂ ਨਿੱਕੀਆਂ ਸਰਿੰਜਾਂ ਨੇ ਮਾਰਤੀ, ਜਿਹੜੇ ਤਲਵਾਰਾਂ, ਕਰਚਾਂ, ਗੋਲੀਆਂ ਤੋਂ ਨਹੀਂ ਨਾ ਮਰੇ ਸੀ, ਦੋ ਇੰਚ ਦੀ ਸਾਨੂੰ ਸੂਈ ਮਾਰੀ ਜਾਂਦੀ ਆ। ਵੇਖੋ ਜਿਹੜੇ ਯੁੱਧ ਨਸ਼ਾ ਵਿਰੁੱਧ ਸੀਗਾ ਕਿੱਧਰ ਗਏ, ਕਿਹਨੂੰ ਫੜਿਆ ਕਿਹਨੂੰ ਆ? ਵੱਡੇ ਮੱਛ ਤਾਂ ਬਾਹਰ ਫਿਰਦੇ ਆ, ਜਿਹੜਾ ਕੋਈ ਪੀਂਦਾ ਭੋਰਾ ਉਹਨੂੰ ਫੜ ਕੇ ਅੰਦਰ ਕਰ ਦਿੰਦੇ ਆ। ਆਹ ਵੇਖ ਲੈ ਬਾਈ, ਤੇਰਾ ਪਿੰਡ ਪੁੰਡ ਕਿਹੜਾ ਯਾਰ? ਬਾਈ ਸਾਡੀ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਤਾ ਆ। ਭਰਾਵੋ ਉੱਠ ਖੜੋ, ਹਜੇ ਵੀ ਪੰਜਾਬੀ ਹੋ, ਕਦੋਂ ਉੱਠੋਗੇ?
ਆਉਂਦਾ ਕਿੱਥੋਂ ਆ ਇਹ ਸਮਝ ਤਾਂ ਐ ਨਹੀਂ ਆਉਂਦੀ ਵੀ ਆਉਂਦਾ ਕਿੱਥੋਂ ਇਹ।
ਆਉਂਦਾ ਗੱਲ ਤਾਂ ਬਾਈ ਆਉਂਦਾ ਸਾਰੇ ਸਾਰੇ ਆਪ ਰਲੀ ਆ ਉਵੇਂ ਲੱਗੀ ਆ ਬਾਈ, ਸਾਰੀ ਰਲੀ ਮਿਲੀ ਭੁਗਤ ਨਾਲ ਆਉਂਦਾ ਗਾ ਇਹ।
ਉਹ ਸਿਰੰਜ ਲੱਗੀ ਪਈ ਆ, ਉਹ ਵੇਖ ਲਓ,
ਸਾਰੇ ਕਹਿੰਦੇ ਹੁੰਦੇ ਆਪ ਹੀ ਵਿਕਾਉਂਦੀਆਂ ਚਿੱਟਾ, ਸ਼ਰੇਆਮ ਵਿਕਦਾ, ਤਾਂ ਹੀ ਤਾਂ ਸਰਕਾਰਾਂ, ਠੀਕ ਆ। ਜਿਹੜੇ ਇੱਥੇ ਕੋਈ ਪੀਂਦਾ ਮਾੜਾ ਮੋਟਾ ਉਹਨੂੰ ਫੜ ਕੇ ਪਰਚਾ ਪਾ ਕੇ ਅੰਦਰ ਕਰ ਦਿੰਦੇ ਆ, ਠੀਕ ਆ ਬਾਈ। ਇਹੋ ਜਿਹੀ ਸਾਡੀ ਸੂਰਬੀਰਾਂ ਦੀ ਧਰਤੀ ਸੀਗੀ, ਜਿਹੜੇ ਕਹਿੰਦੇ ਹੁੰਦੇ ਸੀ ਨਾ ਨੇਜਿਆਂ ਤਲਵਾਰਾਂ ਤੋਂ ਨਹੀਂ ਮਰੇ, ਤੇ ਆ ਦੋ ਇੰਚ ਦੀ ਸੂਈ ਸਾਨੂੰ ਖਤਮ ਕਰੀ ਜਾਂਦੀ ਹੈ, ਨੌਜਵਾਨੀ ਖਤਮ ਕਰਤੀ, ਠੀਕ ਹੈ।
ਖੰਡਿਆਂ ਤੋਂ ਨਹੀਂ ਮਰੇ। ਇਹ ਅਚਾਨਕ ਨੀਤੀ ਨੇ ਮਾਰੇ ਆ, ਇਹ ਚਾਣਕ ਨੀਤੀ ਆ ਨਾ ਜਿਹੜੀ ਉਹਨਾਂ ਦੀ, ਉਹਨਾਂ ਨੇ ਮਾਰੇ ਆ।
ਹਾਂ, ਤੇ ਚਾਣਕ ਨੀਤੀ ਆ, ਜ਼ਮੀਨਾਂ ਜ਼ਮੀਨਾਂ ਖੋਹ ਕੇ ਸਾਡੀਆਂ ਹੋ ਗਏ, ਲੈਂਡ ਪੂਲਿੰਗ ਪਾਲਿਸੀ ਲਿਆਂਦੀ, ਕਿਤੇ ਕਾਲੇ ਕਾਨੂੰਨ ਲਿਆਂਦੇ, ਸਾਡੀਆਂ ਜ਼ਮੀਨਾਂ ਖੋਹੀ ਜਾਂਦੇ ਆ। ਨੌਜਵਾਨ ਜਿਨ੍ਹਾਂ ਨੇ ਸਾਡੇ ਨੇ ਹੱਕਾਂ ਵਾਸਤੇ ਬੋਲਣਾ ਸੀਗਾ, ਉਹਨਾਂ ਨੂੰ ਨਸ਼ਿਆਂ ਤੇ ਲਾਤਾ।
ਨੌਜਵਾਨੀ ਖੋਲੀ।
ਕਿੱਧਰ ਜਾਓਗੇ, ਕਰੋਗੇ ਕੀ? ਉੱਠ ਖੜੋ, ਹਜੇ ਵੀ ਟਾਈਮ ਆ ਪੰਜਾਬੀਓ, ਉੱਠੋ ਉਹ ਭਰਾਵੋ, ਨਾ ਪੀਆ ਕਰੋ ਭਰਾਵਾ।
ਉਹ ਨਾ ਪੀਓ ਓਏ, ਨਾ ਪੀਓ ਓਏ, ਉੱਠ ਖੜੋ ਭਰਾਵੋ।
ਆਹ ਆਹ ਨਲ ਸਾਡੇ ਕਹਿੰਦੇ ਸੀ ਨਲੂਏ ਦੇ ਵਾਰਸ ਆ, ਆਹ ਦੇਖ ਲਓ ਫੜ ਲਏ ਆ।
ਆਹ ਵੇਖ ਲਓ ਅਸੀਂ ਆ ਆਹ ਵੇਖ ਲਓ ਅਸੀਂ ਫੜ ਲਏ ਇਹ। ਤੇ ਇਹ ਇਹ ਬਈ ਵੇਖ ਲਓ, ਆ ਲਾਈਵ ਦੇ ਵਿੱਚ ਵੇਖੋ, ਆ ਆ ਨਾ ਅਸੀਂ ਇਹ ਆਹ ਵੇਖ ਲਓ ਪਏ।
ਕੀ ਕਰੋਗੇ? ਲਾਈਵ ਚੱਲਦਾ, ਦੋ ਪਏ ਆ ਬਾਈ। ਗੱਲ ਇੱਕ ਹੀ ਕਰਨੀ ਹੈ ਲਾਸਟ ਤੇ, ਲਾਈਵ ਬਾਈ ਬਾਅਦ ਚ ਕਰਦੀ ਬੰਦ। ਕਹਿੰਦੇ ਸੀ ਨਲੂਏ ਦੇ ਵਾਰਸ ਆ, ਨਲੂਏ ਦੇ ਵਾਰਸੋ ਕਿੱਧਰ ਨੂੰ ਜਾਈ ਜਾਂਦੇ ਤੁਸੀਂ?
ਹਾਂ,
ਉੱਠ ਖੜੋ, ਬਚਾ ਲਓ ਪੰਜਾਬ ਨੂੰ, ਤੁਹਾਡਾ ਮਰ ਗਿਆ ਪੰਜਾਬ। ਜਿਹੜੀਆਂ ਆਪਣੀਆਂ ਕੁੜੀਆਂ ਰੀਲਾਂ ਤੇ ਨੱਚੀ ਜਾਂਦੀਆਂ ਨੰਗੀਆਂ ਹੋ ਹੋ ਕੇ, ਹੈਂ, ਮੁੰਡਿਆਂ ਨਸ਼ਿਆਂ ਨੇ ਮਾਰਤੇ। ਕਿਹੜੀਆਂ ਕੁੜੀਆਂ ਜਿਹੜੀਆਂ ਲੱਕ ਹਿਲਾਉਂਦੀਆਂ ਉਹ ਜੰਮਣਗੀਆਂ ਸੂਰਮੇ? ਉਹ ਜੰਮ ਕਿਹਨੂੰ ਜੰਮਣਗੀਆਂ ਬਾਈ ਉਹ, ਹੈਂ?
ਉਹ ਕਿੱਥੋਂ ਜੋ ਇਹੋ ਜਿਹੇ ਜੰਮਣਗੀਆਂ, ਨਪੁੰਸਕ ਜੰਮਣਗੀਆਂ।
ਕਿੱਥੋਂ ਸੁੱਚਾ ਜੰਮ ਦੇਣਗੀਆਂ ਉਹ? ਹਾਂ, ਨਪੁੰਸਕ ਕੁੜੀਆਂ ਵੀ ਨਸ਼ੇ ਤੇ ਹੋਈ ਜਾਂਦੀਆਂ, ਤੇ ਮੁੰਡੇ ਜਿਹੜੇ ਬਚੇ ਆ ਉਹ ਨਪੁੰਸਕ ਹੋ ਗਏ, ਜਿਹੜੇ ਨਹੀਂ ਤਾਂ ਚਿੱਟੇ ਨੇ ਮਾਰਤੇ ਬਾਈ। ਸਾਡੀ ਤਾਂ ਇਹੀ ਸਾਰਿਆਂ ਨੂੰ ਬੇਨਤੀ ਆ, ਪੰਜਾਬੀਓ ਉੱਠ ਖੜੋ, ਆਪਦੀਆਂ ਜ਼ਮੀਨਾਂ ਬਚਾ ਲਓ, ਆਪਦੀਆਂ ਨਸਲਾਂ ਬਚਾ ਲਓ, ਆਪਦੀਆਂ ਫਸਲਾਂ ਬਚਾ ਲਓ। ਕੁਛ ਨਹੀਂ ਦੇਣਾ ਤੁਹਾਨੂੰ ਆਹ ਰੀਲਾਂ ਰੂਲਾਂ ਨੇ, ਕੁਛ ਨਹੀਂ ਦੇਣਾ ਤੁਹਾਨੂੰ ਕਿਸੇ ਸਰਕਾਰਾਂ ਨੇ।
ਕੁਛ
ਤੁਹਾਨੂੰ ਮਾਰਨ ਤੇ ਹੋਏ ਆ, ਤੁਹਾਨੂੰ ਲੋਟੂ ਨੀਤੀ ਲੋਟੂ ਸਰਕਾਰਾਂ ਆ ਗਈਆਂ। ਜਿਹੜੇ ਅੰਦਰ ਬੈਠੇ ਆ ਸਹੀ ਸਿੰਘ ਉਹਨਾਂ ਨੂੰ ਛੁਡਾ ਲਓ, ਇਹਨਾਂ ਨੇ ਤੁਹਾਨੂੰ ਮਾਰ ਦੇਣਾ। ਕੁਛ ਨਹੀਂ ਪਿਆ ਇਹਨਾਂ ਕੰਮਾਂ 'ਚ ਭਰਾਵੋ। ਪੰਜਾਬੀਓ ਉੱਠ ਖੜੋ, ਜਾਗ ਜੋ, ਜਾਗ ਪੋ।
ਜਾਗ ਪੋ, ਹਜੇ ਵੀ ਜਾਗ ਪੋ ਹਜੇ।
ਹਜੇ ਵੀ ਕੋਈ ਇੱਥੇ ਖੜਾ ਨਹੀਂ, ਕੋਲ ਦੀ ਟੱਪ ਕੇ ਕਿਸੇ ਨੇ ਉਹਨਾਂ ਨੂੰ ਚੱਕਣ ਵਾਸਤੇ ਨਹੀਂ ਉੱਠਿਆ ਕੋਈ। ਪੰਜਾਬੀਓ ਹੱਥ ਬੰਨ੍ਹ ਕੇ ਬੇਨਤੀ ਆ, ਫਸਲਾਂ ਨਸਲਾਂ ਬਚਾ ਲਓ, ਠੀਕ ਹੈ। ਤੇ ਆ ਜਿਹਦੇ ਹੈਗੇ ਪਛਾਣ ਲਓ।
ਜਿਹਦੇ ਕੋਲੇ ਜਿਹਦੇ ਕੋਲੇ ਇੱਕ ਮਰਲਾ ਵੀ ਥਾਂ ਦਾ ਨਹੀਂ, ਉਹ ਵੀ ਜਾਗ ਪਏ ਬਾਈ, ਉਹ ਵੀ ਜਾਗ ਪੋ।
ਹਾਂ ਹਾਂ, ਆਦੀ ਫਸਲ ਬਚਾ ਕੇ ਰੱਖੋ।
ਇਹ ਨਹੀਂ ਵੀ ਜੱਟ ਜ਼ਮੀਨਾਂ ਵਾਲੇ ਖੜੀ ਜਾਗੇ ਵੇ ਆ, ਉਹ ਜ਼ਮੀਨਾਂ ਦਾ ਬਹੁਤ ਵੱਡਾ ਅੰਤਰ ਆ ਵੀਰੇ।
ਹਾਂ ਬਾਈ, ਸਾਰੇ ਉੱਠ ਖੜੋ, ਸਣੇ ਮਜ਼ਦੂਰ ਸਾਰਿਆਂ ਤੋਂ ਟੀਫਨ ਫੜਾ ਦੇਣੇ ਨਾ ਸਰਕਾਰਾਂ ਨੇ। ਇਹਦੀਆਂ ਫਸਲਾਂ ਬਚਾ ਲਓ, ਨਸਲਾਂ ਬਚਾ ਲਓ, ਨੌਜਵਾਨੀ ਬਚਾ ਲਓ। ਰੀਲਾਂ ਦੇ ਲੱਕ ਲਾ ਲਾ ਕੇ ਕੁੜੀਓ ਕੁਛ ਨਹੀਂ ਬਚਣਾ।
ਕਿ
ਉੱਠ ਖੜ ਭਰਾਵਾ, ਉੱਠ। ਆਹ ਦੇਖ ਲਓ, ਆਹ ਜਵਾਨੀ ਇੰਨਾ ਆਹ ਹੱਕ ਲੈਣਗੇ ਨਹੀਂ, ਇਹਨਾਂ ਨੇ ਹੱਕ ਲੈਣੇ ਬਈ, ਖਵਾਉਂਦਾ ਬਈ।
ਇਹ ਪੰਜਾਬ ਸਾਰੇ ਸਾਰੇ ਮੁਲਕ ਨੂੰ ਰੋਟੀ ਖਵਾਉਂਦਾ, ਇਹ ਪੰਜਾਬ ਸਾਰੇ ਮੁਲਕ ਨੂੰ ਰੋਟੀ ਖਵਾਉਂਦਾ ਤੇ ਬਾਹਰ ਵੀ ਘੱਲਦੇ ਆ।
ਇਹਨਾਂ ਦੀ ਤਾਂ ਨਿਗਾਹ ਇਹ ਇੰਨੀ ਆਪਣੀ ਉਪਜਾਊ ਤੇ ਜਰਖੇਜ਼ ਧਰਤੀ ਆ, ਸਾਰੀ ਦੁਨੀਆ ਦਾ ਢਿੱਡ ਭਰ ਸਕਦੀ ਆ ਇਹ, ਤੇ ਤਾਂ ਹੀ ਤਾਂ
ਤੇ ਬੇਈਮਾਨੀ ਦੁਨੀਆ ਬਈ। ਮੈਂ ਤੈਨੂੰ ਦੱਸਦਾ ਬਈ, ਅੰਗਰੇਜ਼ ਕਿਉਂ ਆਏ ਸੀ?
ਹਾਂ
ਅੰਗਰੇਜ਼ ਇਸੇ ਕਰਕੇ ਆਏ ਸੀ। ਇੱਕ ਮਿੰਟ ਮੇਰੀ ਗੱਲ ਸੁਣ ਲਈ ਹੁਣ ਆ ਲਾਈਵ ਦੇ ਵਿੱਚ।
ਹਾਂ ਤਾਂ ਲਾਈ ਚੱਲੀ ਜਾਂਦਾ।
ਅੰਗਰੇਜ਼ ਅੰਗਰੇਜ਼ ਸਿੱਖਾਂ ਨੂੰ ਕੋਈ ਭਜਾਉਣ ਵਾਸਤੇ ਨਹੀਂ, ਸਿੱਖਾਂ ਨਾਲ ਕੋਈ ਵਿਰੋਧ ਨਹੀਂ, ਸਿੱਖ ਉਹਨਾਂ ਨੂੰ ਸਿਰਫ ਆ ਜ਼ਮੀਨ ਚਾਹੀਦੀ ਆ, ਉਹਨਾਂ ਨੂੰ ਸਿਰਫ ਇੱਥੋਂ ਦੀ ਪੰਜਾਬ ਦੀ ਧਰਤੀ ਚਾਹੀਦੀ ਆ।
ਹਾਂ ਹਾਂ ਜ਼ਮੀਨਾਂ 'ਚ ਆ ਉੱਠ ਖੜਾ,
ਦੀਪੂ ਉੱਠ ਓਏ,
ਧਰਤੀ ਚਾਹੀਦੀ ਹੈ ਧਰਤੀ।
ਉਹਨਾਂ ਉਹ ਫੇਰ ਉਦੋਂ ਮਗਰੋਂ ਉਹਨਾਂ ਨੇ ਉਹਨਾਂ ਉਹਨਾਂ ਨਾਲ
ਦੀਪੂ
ਹਾਂ ਆ ਉੱਠ ਖੜੇ, ਆ ਉੱਠ
ਹੋ ਗਿਆ।
ਉੱਠ,
ਖੜਾ ਓਏ, ਉੱਠ ਖੜਾ ਆ ਇੱਧਰ
ਹਾਂ ਹਾਂ
ਦੀਪੂ
ਠਾ ਇਹਨਾਂ ਨੂੰ,
ਹਾਂ, ਲੈ ਲੈ
ਉੱਠ ਓਏ,
ਐਂਬੂਲੈਂਸ ਨੂੰ ਫੋਨ ਲਾਉਣਾ ਮੈਂ, ਖੜ ਜਾ ਇੱਕ ਮਿੰਟ। ਉੱਠ ਖੜੇ,
ਲਾ ਐਂਬੂਲੈਂਸ। ਉਹ ਉਹ
ਦੀਪੂ ਉੱਠ ਓਏ,
ਆ ਵੀ ਉੱਠ ਖੜਾ, ਉੱਠ ਆ ਹੋ ਗਿਆ ਸਾਜ ਓਏ,
ਉਹ ਬਈ ਉੱਠ ਖੜਿਆ ਉਹ। ਹਾਂ ਹਾਂ, ਉੱਠ ਖੜਿਆ ਉਹ।
ਦੀਪੂ
ਉੱਠ ਖੜਾ, ਉੱਠ ਖੜਾ,
ਐਂਬੂਲੈਂਸ ਨੂੰ ਫੋਨ ਲਾ
ਉੱਠ ਓਏ।
ਖੜ ਜਾ ਮੈਂ ਲਾ ਦਿੰਦਾ।
ਬਾਈ ਪਾਣੀ ਪਾ ਦੇ
ਪਾਣੀ ਪਿਆਉਣੇ ਆ, ਪਿਆਉਣੇ, ਖੜ ਜਾ ਇੱਕ ਮਿੰਟ ਰਾਜੂ, ਪਾਣੀ ਪਿਆ ਆ ਨਾ ਬਈ। ਦਾਣਾ ਮੰਡੀ ਦੇ ਵਿੱਚ ਦੋ ਨੌਜਵਾਨ ਆ ਗੁੰਮ ਸੁੰਮ, ਹੁਣ ਆ ਗਈ ਸੁਰਤ ਤੇ ਆ ਜਾਓ ਲੈ ਕੇ ਜਾਓ, ਨਸ਼ੇ ਲੱਗੇ ਟੀਕੇ ਦੇ, ਟੀਕੇ ਲੱਗੇ ਦੋਨਾਂ ਦੇ ਬਾਹਾਂ 'ਚ। ਆ ਜਾਓ ਬਈ, ਆ ਜਾਓ, ਆ ਜਾਓ।
ਬਾਈ।
ਕਿਹੜਾ ਪਿੰਡ ਹੈ ਬਈ ਤੇਰਾ? ਕਿਹੜਾ ਪਿੰਡ?
ਇੱਥੋਂ ਹੀ ਆ ਬਾਈ,
ਇੱਥੋਂ ਹੀ ਤਾਂ ਬਈ, ਇਹ ਤਾਂ ਬਹੁਤ ਵੱਡਾ। ਕਿਹੜੇ ਪਾਸਿਓਂ ਤੂੰ?
ਇੱਥੋਂ ਹੀ ਆ ਬਾਈ,
ਆ ਵੀ ਉੱਠ ਖੜਾ ਤੂੰ ਬਈ, ਤੂੰ ਕਿੱਥੋਂ ਆ? ਇਹਦਾ ਸੁਰਤ ਜੀ ਨਹੀਂ ਭਰਾਵਾ, ਮਾੜਾ ਮੋਟਾ ਹੀ ਬੋਲਦਾ।
ਇੱਥੋਂ ਹੀ ਆ ਬਾਈ।
ਇੱਥੋਂ ਹੀ ਆ।
ਤੁਸੀਂ ਕੀ ਲੈਣਾ ਯਾਰ?
ਕੀ ਲੈਣਾ ਕੀ ਭਰਾਵਾ, ਸੂਆ ਲਾ ਲਾ ਇੱਥੇ ਡਿੱਗੀ ਜਾਂਦੇ ਆ, ਤਾਂ ਘਰੇ ਘਰੇ ਲਾ ਲਿਆ ਕਰੋ, ਇੱਥੇ ਮਰੀ ਜਾਂਦੇ ਆ।
ਯਾਰ
ਕੋਈ ਮਾੜਾ ਮਾੜਾ ਸੁਰਤ 'ਚ ਰਹਿ ਪਿਆ ਕਰੋ ਯਾਰ, ਆਪੇ ਜਾਣਦੇ ਭਰਾਵਾ।
ਆਪੇ ਜਾਣਾ ਹੈ ਜਾ।
ਦਾ ਆ ਵੇਖ ਹੁਣ ਵੇਖ ਲੈ, ਲੈ ਫੜਦੇ ਰਾਜੂ ਇਹ ਆਪੇ ਵੇਖੀ ਲੈ ਇੱਕ ਦੂਜੇ ਨੂੰ।
ਦੀਪੂ
ਕਿੱਥੋਂ ਲਿਆਂਦਾ ਸੀ?
ਉੱਠ ਓਏ ਦੀਪੂ,
ਕੋਈ ਸੁਰਤ ਨਹੀਂ ਬਈ, ਕਿੱਥੇ ਘਰੇ ਜਾ ਵੜੋਗੇ ਯਾਰ।
ਆ ਲਾਈ।
ਬਈ ਤੂੰ ਰਾਜੂ ਹੁਣ ਕੀ ਆਖਣਾ ਚਾਹੇਂਗਾ ਇਹਦੇ ਬਾਰੇ ਯਾਰ?
ਬਾਈ ਯਾਰ ਇਹਨਾਂ ਦਾ ਕੀ ਕਰਾਂਗੇ ਯਾਰ, ਮੈਂ ਤੈਨੂੰ ਦੱਸਦਾ ਬਾਈ, ਅਚਾਨਕ ਨੀਤੀ ਕੀ ਆ ਬਾਈ।
ਹੂੰ
ਇਹ ਨਾ ਆਪਣੇ ਕੋਈ ਇਹ ਇਹਨਾਂ ਨੂੰ ਕੋਈ ਖਾਲਿਸਤਾਨ ਨਾਲ ਨਹੀਂ, ਕੋਈ ਕਾਸੇ ਨਾਲ ਨਹੀਂ, ਇਹਨਾਂ ਨੂੰ ਸਿਰਫ ਬੇਈਮਾਨ ਹੈ ਲੋਕ, ਬਾਹਰਲੇ ਮੋਟੇ ਲੋਕ।
ਹੂੰ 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 ਹਾਂ ਪਿਆ ਪਿਆ ਬਈ।
ਕਿਸੇ ਟਾਈਮ ਮਹਾਰਾਜਾ ਰਣਜੀਤ ਸਿੰਘ ਦੇ, ਇੱਕ ਮਿੰਟ ਬਾਈ ਮੇਰੀ ਗੱਲ ਸੁਣ ਲਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਆਪਣਾ ਰੁਪਈਆ ਇੰਗਲੈਂਡ ਦੇ ਬਰਾਬਰ ਹੁੰਦਾ ਸੀ, ਹੁੰਦਾ ਸੀ ਕਿ ਨਹੀਂ ਹੁੰਦਾ ਸੀ?
ਹਾਂ ਹਾਂ ਹੂੰ ਹਾਂ ਹਾਂ ਕੱਟਤਾ ਕੱਟਤਾ
ਇਹਨੂੰ ਕੱਟ ਲਾ ਜਾਂ ਤਾਂ ਯਾਰ। ਤੇ
ਕੱਟ ਦੇ
ਕੱਟਤਾ ਬਈ।
ਤੇ ਅੱਜ ਅੱਜ ਆਪਣਾ ਰੁਪਈਆ ਉਹਨਾਂ ਦੇ ਨੜਿਨਵੇਂ ਰੁਪਈਏ
ਜਾਵਾਂ।
ਹੂੰ ਹੂੰ ਇੱਕ ਹੂੰ
ਤੇ ਆਪਣਾ ਇੱਕ ਰੁਪਈਆ ਹੈ। ਤੇ ਉਹ ਇਸ ਜ਼ਮੀਨ, ਇਹ ਜ਼ਮੀਨ ਐਡੀ ਉਪਜਾਊ ਹੈ, ਇਹ ਇਹਨੂੰ ਨੱਪਣ ਵਾਸਤੇ ਇਹਨਾਂ ਸਰਕਾਰਾਂ ਨੇ ਆਪਦੇ ਲੋਕ ਵੀ ਗਰੀਬ ਕਰ ਲਏ ਤੇ ਆਪਣੇ ਤਾਂ ਕਰਨੇ ਸੀ, ਪਰ ਆਪਣੇ ਆਪਣੇ ਜਿਹੜੇ ਇੱਥੋਂ ਦੇ ਪੈਦਾ ਹੁੰਦੇ ਆ ਨਾ, ਜਿਹੜੇ ਇੱਥੇ ਜੰਮਦੇ ਆ ਲੋਕ, ਉਹ ਅਣਖੀ ਤੇ ਯੋਧੇ ਜੰਮਦੇ ਆ।
ਇਹਨੂੰ ਖਾਣ ਨੂੰ ਫਿਰਦੇ ਆ ਬਈ। ਹਾਂ ਗਰੀਬ ਕਰ ਲੈ, ਕਰਨੇ ਕਰਨੇ ਆ। ਹੂੰ ਹੂੰ ਹਾਂ ਹਾਂ ਖਤਮ ਕਰਨਾ ਸੀ।
ਉਹ ਇਹਨਾਂ ਨੂੰ ਖਤਮ ਕਰਨ ਵਾਸਤੇ ਬਈ, ਇਹਨਾਂ ਨੂੰ ਖਤਮ ਕਰਨ ਵਾਸਤੇ ਇੰਨਾ ਜ਼ੋਰ ਉਹਨਾਂ ਦਾ ਲੱਗਿਆ ਹੋਇਆ ਵੀ ਇਹਨਾਂ ਨੂੰ ਖਤਮ ਕਰੋ, ਆਪਾਂ ਇਹਨੂੰ ਨੱਪ ਗਏ।
ਖੜੇ ਖੜੇ। ਹਾਂ ਖਤਮ ਕਰ ਗਈ, ਨੱਪ ਗਿਆ ਬਈ ਸੂਈ ਬਈ। ਆ ਖੜਾ, ਆ ਵੇਖ ਲੋ, ਆ ਉੱਠ ਖੜਾ,
ਆਹ ਵੇਖ ਲਓ ਵੀਰੇ, ਇੱਥੋਂ ਤੱਕ ਜ਼ੋਰ ਲੱਗਿਆ ਹੋਇਆ। ਜਾਗ ਪੋ, ਜਾਗ ਪੋ, ਜਾਗ ਪੋ ਭਰਾਵੋ, ਜਾਗ ਪੋ।
ਜਾ ਪੋ।